ਨਿਰਵਿਘਨਤਾ ਪੂਰਵਕ ਸਮੂਹ ਚੋਰ ਬਖਸ਼ਿਸ਼ ਕਰਨੀਆਂ, ਕਿਰਪਾ ਕਰਨੀ। ਜਿਨ੍ਹਾਂ ਜਿਨ੍ਹਾਂ ਵੀ ਵੀਰਾਂ ਨੇ ਇਸ ਸਾਰੀਆਂ ਸੇਵਾਵਾਂ ਦੇ ਵਿੱਚ ਹਿੱਸੇ ਪਾਏ ਹਨ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨੀ। ਸਮੂਹ ਸੰਗਤਾਂ ਵੀਰਾਂ ਮਾਈ ਭਾਈ ਦੀ ਕੀਤੀ ਹੋਈ ਸੇਵਾ ਕਰਕੇ ਪ੍ਰਵਾਨ ਕਰਨੀ। ਤਿਲ ਫੁੱਲ ਦੀ ਕੀਤੀ ਜਾਂਦੀ ਹੈ। ਗੁਰੂ ਮਹਾਰਾਜ ਆਪ ਕਿਰਪਾ
ਜੁੜਨਾ ਹੈ। ਅਜੇ ਮੇਰੇ ਮਿੱਤਰੋ ਲਾਟਾਂ ਨਿਕਲਣੀਆਂ ਅਜੇ।
ਜੋੜ ਜੋਗੀਆ ਨਹੀਂ ਉਹ ਲੱਭਣੇ ਲਾਲ ਗਵਾਚੇ, ਮਿੱਟੀ ਨਾ ਫਰੋਲ ਜੋਗੀਆ ਨਹੀਂ ਉਹ ਬਚੇ ਕਿਆਰਿਆਂ ਦਾ। ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਲੋਕ ਪੈਂਦੇ ਨਹੀਂ ਫੋਕੇ ਸਰਕਾਰਿਆਂ ਦਾ। ਵੀ ਰਾਜੇ ਖੇਲੇ ਵਿੱਚ ਹੌਸਲੇ ਦੀ ਜਿੱਤ ਹੁੰਦੀ, ਉਹ ਕਹਿੰਦੇ ਪੈਂਦੇ ਨਹੀਂ ਫੋਕੇ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਇੰਦਰਜੀਤ ਸਿੰਘ ਰਿੰਕੂ ਹੈ ਜੀ, ਛੋਟਾ ਨਾਮ, ਪਿੰਡ ਫਤਿਹਗੜ੍ਹ ਸ਼ੁਕਰਚੱਕ ਹੈ ਸਾਡਾ।
ਠੀਕ ਹੈ, ਸਭ ਤੋਂ ਪਹਿਲਾਂ ਤੁਹਾਨੂੰ ਕਬੱਡੀ ਕੱਪ ਦੀਆਂ ਬਹੁਤ ਬਹੁਤ ਵਧਾਈਆਂ।
ਧੰਨਵਾਦ ਜੀ।
ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ, ਕੀ ਕਹਿਣਾ ਚਾਹੋਗੇ?
ਸਾਨੂੰ ਅਸੀਂ ਜੀ ਇਹ ਸਾਡਾ ਹੁਣ ਤੱਕ ਸੱਤਵਾਂ ਕਬੱਡੀ ਕੱਪ ਹੈ ਜੀ। ਸਾਨੂੰ ਬਹੁਤ ਉਤਸ਼ਾਹ ਨਾਲ ਸਾਰਾ ਪਿੰਡ ਸਹਿਯੋਗ ਕਰਦਾ ਹੈ, ਸਾਡਾ ਇਲਾਕਾ ਸਹਿਯੋਗ ਕਰਦਾ ਵਾ, NIR ਵੀਰ ਸਾਡੇ ਨਾਲ ਸਾਰੇ ਸਹਿਯੋਗ ਕਰਦੇ ਆ। ਇਹ ਪਹਿਲਾਂ ਕਬੱਡੀ ਕੱਪ ਅਸੀਂ 5 ਸਤੰਬਰ ਨੂੰ ਮਨਾਉਂਦੇ ਹਾਂ ਜੀ।
ਠੀਕ ਹੈ।
ਐਤਕੀ ਬਾਰਿਸ਼ਾਂ ਕਰਕੇ ਉਹ ਜਿਹੜਾ ਨਹੀਂ ਹੋ ਸਕਿਆ, ਇਹ ਕਰਕੇ ਜੀ ਸਾਡੀ ਤਰੀਕ ਐਤਕੀ ਅਸੀਂ 15 ਅਕਤੂਬਰ ਰੱਖੀ ਹੈ ਜੀ, ਸਾਰੇ ਪਿੰਡ ਦੀ ਸਲਾਹ ਨਾਲ, ਸਹਿਯੋਗ ਨਾਲ।
ਠੀਕ ਹੈ, ਗੱਲ ਕਰੀਏ ਆਪਾਂ ਇਨਾਮਾਂ ਦੀ, ਕੀ ਕੀ ਇਨਾਮ ਰੱਖੇ ਹੋਏ ਆ?
ਇਨਾਮ ਸਾਡਾ ਜਿਹੜਾ ਸ਼ੋ ਮੈਚ ਵੱਡਾ ਜੀ, ਉਹਦਾ ਸਾਡਾ ਪ੍ਰਾਈਜ਼ ਹੈਗਾ ਜੀ ਪਹਿਲੇ ਦਾ ਲੱਖ ਤੇ 80,000 ਰੁਪਈਆ ਜੀ, ਫਸਟ ਨੂੰ ਲੱਖ ਜੇ ਤੇ ਦੂਸਰਾ ਸੈਕਿੰਡ ਪ੍ਰਾਈਜ਼ ਸਾਡਾ 80,000 ਰੁਪਈਆ।
ਠੀਕ ਹੈ, NRI ਭਰਾਵਾਂ ਦਾ ਵੀ ਕਿੰਨਾ ਕੁ ਸਹਿਯੋਗ ਹੈ?
ਹਾਂਜੀ, ਉਹਨਾਂ ਦਾ ਬਿਲਕੁਲ ਸਹਿਯੋਗ ਹੈਗਾ ਜੀ।
ਠੀਕ ਹੈ।
ਬਹੁਤ ਸਹਿਯੋਗ ਹੈ ਜੀ ਸਾਡੇ ਨਾਲ, ਸਾਡੇ ਇਲਾਕੇ ਦੇ ਜਿਹੜੇ ਵੀਰ ਭਰਾ ਸਾਰੇ ਸਹਿਯੋਗ ਕਰਦੇ।
ਗੱਲ ਕਰੀਏ ਜੇ ਆਪਾਂ ਨੌਜਵਾਨ ਬੱਚਿਆਂ ਦੀ, ਉਹਨਾਂ ਨੂੰ ਆਪਣਾ ਸੰਦੇਸ਼ ਕੀ ਦੇਣਾ ਚਾਹੋਗੇ?
ਸੰਦੇਸ਼ ਇਹੀ ਹੈ, ਜਿਹੜਾ ਮੌਜੂਦਾ ਹਾਲਾਤ ਆ, ਨਸ਼ੇ ਤੋਂ ਬਚਣਾ ਚਾਹੀਦਾ ਵਾ। ਇਹ ਨਸ਼ੇ ਦੇ ਬਹੁਤ ਮਾਰੂ ਮਾਰੂ ਪ੍ਰਭਾਵ ਆ, ਇਹ ਤੋਂ ਦੂਰ ਰਹਿਣਾ ਚਾਹੀਦਾ, ਗੇਮਾਂ ਨਾਲ ਜੁੜਨਾ ਚਾਹੀਦਾ। ਇਹੀ ਸਾਡਾ ਸੰਦੇਸ਼ ਹੈ ਛੋਟੇ ਵੀਰ।
ਠੀਕ ਹੈ, ਸੰਗਤਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਜਿਹੜੇ ਦੂਰੋਂ ਦੂਰੋਂ ਜਿਹਨਾਂ
ਸੰਗਤਾਂ ਲਈ ਆ ਤੁਹਾਡੇ ਸਾਹਮਣੇ ਹੀ ਹੈ ਜੀ, ਅਸੀਂ ਜਿੰਨੇ ਜੋਗੇ ਹੈਗੇ ਆ ਆਪਣਾ ਲੰਗਰ ਦਾ ਪ੍ਰਬੰਧ ਕੀਤਾ ਜੀ।
ਠੀਕ ਹੈ ਜੀ।
ਤੇ ਸਾਰਿਆਂ ਦੇ ਸਹਿਯੋਗ ਨਾਲ ਹੀ ਹੈ ਜੀ ਇਹ।
ਠੀਕ ਹੈ, ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਧੰਨਵਾਦ ਜੀ।
ਬਹੁਤ ਵਧੀਆ ਜੀ, ਮੇਰੇ ਵੱਡੇ ਭਰਾ ਰਿੰਕੂ ਬਾਊ ਹੋਣੀ ਇਹ ਕਬੱਡੀ ਕੱਪ ਕਰਾਉਂਦੇ ਆ ਜੀ। ਬਹੁਤ ਖੁਸ਼ੀ ਹੈ ਜੀ ਇਸ ਚੀਜ਼ ਤੇ, ਫਸਟ ਟਾਈਮ ਮੈਂ ਕਬੱਡੀ ਕੱਪ ਦੇ ਵਿੱਚ ਆਇਆ ਜੀ ਇੱਥੇ।
ਠੀਕ ਹੈ ਜੀ, ਇਹ ਬੱਚਿਆਂ ਨੂੰ ਜੇ ਕਹੇ ਤਾਂ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਬੱਚਿਆਂ ਵਾਸਤੇ ਬਹੁਤ ਵਧੀਆ ਹੈ ਜੀ ਉਪਰਾਲਾ, ਜਿਹੜਾ ਨਸ਼ੇ ਤੋਂ ਦੂਰ ਬੱਚੇ ਰਹਿਣ, ਗਰਾਊਂਡ ਨਾਲ ਜੁੜਨ।
ਇਹ ਬਹੁਤ ਵਧੀਆ ਉਪਰਾਲਾ ਹੈ, ਹਰ ਇੱਕ ਪਿੰਡ ਦੇ ਵਿੱਚ ਹੋਣਾ ਚਾਹੀਦਾ ਇਹ ਟੂਰਨਾਮੈਂਟ, ਹਰ ਸਾਲ ਟੂਰਨਾਮੈਂਟ ਹੋਣੇ ਚਾਹੀਦੇ ਜੀ।
ਠੀਕ ਹੈ। NRI ਭਰਾ ਵੀ ਆਪਣੇ ਕਿਰਤ ਕਮਾਈ ਵਿੱਚੋਂ ਸਹਿਯੋਗ ਕਰਦੇ ਆ, ਉਹਨਾਂ ਨੂੰ ਤੁਸੀਂ ਕੀ ਆਪਣਾ ਸੰਦੇਸ਼ ਦੇਣਾ?
ਦੇਖੋ, NRI ਭਰਾ ਵੀ ਇੱਥੋਂ ਹੀ ਗਏ ਆ ਸਾਰੇ, ਉਹਨਾਂ ਨੂੰ ਪਤਾ ਜੀ, ਆਪਣੇ ਵਿਰਸੇ ਦਾ ਪਤਾ, ਸਾਰਿਆਂ ਗਰਾਊਂਡ ਦੇ ਨਾਲ ਜੁੜੇ ਰਹੇ ਆ, ਉਹਨਾਂ ਨੂੰ ਹੈਗਾ ਜੀ ਸਾਡਾ ਵੀ ਇੱਥੇ ਪਿੰਡਾਂ ਦੇ ਵਿੱਚ ਬੱਚੇ ਨਸ਼ਿਆਂ ਤੋਂ ਦੂਰ ਰਹਿਣ, ਜਿੰਨਾ ਵੀ ਉਪਰਾਲਾ ਕਰਦੇ ਆ ਬਹੁਤ ਵਧੀਆ ਕਰਨ ਦੇ ਆ ਜੀ ਉਹ ਵੀ।
ਠੀਕ ਹੈ, ਬਹੁਤ ਬਹੁਤ ਮਿਹਰਬਾਨੀ ਕਰਨਾ।
ਪਹਿਲੇ ਸਮੇਂ ਦੀ ਕਬੱਡੀ ਨੂੰ ਤੇ ਹੁਣ ਦੀ ਕਬੱਡੀ ਨੂੰ ਕਿੱਦਾਂ ਵੇਖਦੇ ਹੋ?
ਨਹੀਂ, ਪਹਿਲੇ ਸਮੇਂ ਦੀ ਕਬੱਡੀ ਬਹੁਤ ਜ਼ੋਰ ਦੀ ਕਬੱਡੀ, ਅੱਜ ਕੱਲ੍ਹ ਟੈਕਨੀਕਲ ਕਬੱਡੀ ਹੋ ਗਈ ਹੈ ਜੀ। ਵੇਖੋ, ਅੱਗੇ ਕੌਡੀਆਂ ਦੀ ਕਬੱਡੀ, ਹੁਣ ਲੱਖਾਂ ਦੀ, ਕਰੋੜਾਂ ਦੀ ਹੋ ਗਈ ਹੈ ਜੀ।
ਹਾਂਜੀ।
ਰਿੰਕੂ ਜੀ ਵੀ ਖੇਡਦੇ ਰਹੇ, ਰਿੰਕੂ ਭਰਾ ਮੇਰਾ ਖੇਡਦਾ ਰਿਹਾ, ਬਾਊ ਖੇਡਦੇ ਰਹੇ, ਚੰਗੇ ਪਲੇਅਰ ਰਹੇ ਜੀ ਆਪਣੇ ਸਮੇਂ ਦੇ ਵਿੱਚ ਇਹ। ਤਗੜੇ ਪਲੇਅਰ ਸੀ ਜੀ।
ਠੀਕ ਹੈ ਸਰ, thank you ਜੀ।
ਓਕੇ।
ਕੀ ਨਾਮ ਕੀ ਹੈ?
ਮੈਂ ਕਬੱਡੀ ਕਮੈਂਟੇਟਰ ਸ਼ਮਸ਼ੇਰ ਟੱਕਾ।
ਕੀ ਕਹਿਣਾ ਚਾਹੋਗੇ ਅੱਜ?
ਅੱਜ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਇਹ ਫਤਿਹਗੜ੍ਹ ਸ਼ੁਕਰਚੱਕ ਪਿੰਡ ਆ। ਇੱਥੇ ਬਹੁਤ ਵਧੀਆ ਹਰ ਸਾਲ ਇਹ ਖੇਡ ਮੇਲਾ ਹੁੰਦਾ ਤੇ ਇਸ ਸਾਲ ਵੀ ਉਮੀਦ ਕਰਦੇ ਹਾਂ ਕਿ ਅੱਜ ਬਹੁਤ ਵਧੀਆ ਪਲੇਅਰ ਆਉਣਗੇ ਤੇ ਬਹੁਤ ਵਧੀਆ ਖੇਡ ਮੇਲਾ ਹੋਵੇਗਾ। ਸੋ ਮੈਂ ਇੱਕ ਕਬੱਡੀ ਕਮੈਂਟੇਟਰ ਹੋਣ ਦੇ ਨਾਤੇ ਸਾਰੇ ਨਗਰ ਫਤਿਹਗੜ੍ਹ ਸ਼ੁਕਰਚੱਕ ਨੂੰ ਤੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਸਪੋਰਟਸ ਕਲੱਬ ਦੇ ਪ੍ਰਧਾਨ ਵੱਡੇ ਵੀਰ ਇੰਦਰਜੀਤ ਸਿੰਘ ਰਿੰਕੂ ਤੇ ਉਹਨਾਂ ਦੇ ਸਾਰੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ। ਅੱਜ ਬਹੁਤ ਵਧੀਆ, ਉਮੀਦ ਕਰਦੇ ਹਾਂ ਬਹੁਤ ਸੋਹਣਾ ਖੇਡ ਮੇਲਾ ਹੋਵੇਗਾ।
ਬਹੁਤ ਵਧੀਆ।
ਬੇਨਤੀ ਕਿ ਜਲਦੀ ਤੋਂ ਪਹਿਲਾਂ ਆ ਜਾਣਾ। ਉਧਰ ਸਾਹਮਣੇ ਕੁਝ ਕੇ ਕੱਦ ਕਾਠ ਸਿੱਖ ਸਰਦਾਰ ਲੱਗਦਾ ਹੋਇਆ ਜੋੜ, ਮੈਨੂੰ ਲੱਗਦਾ ਵੀ ਲਾਤਾ ਮੁੰਡੇ ਨੇ ਰੋਪੜ ਜਾਂਦਾ ਖੁੱਲੂ ਕਿ ਨਹੀਂ, ਗੱਲ ਸਮੇਂ ਦੀ। ਬੱਲੇ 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 ਬੱਲੇ, ਕਬੱਡੀ ਕਬੱਡੀ ਕਬੱਡੀ। ਅੱਗੇ ਅਗਲੀਆਂ ਟੀਮਾਂ ਨੂੰ ਬੇਨਤੀ ਹੈ ਵੀ ਕਿਹੜੀ ਕਿਹੜੀ ਟੀਮ
ਤਿਆਰ ਬਰ ਤਿਆਰ ਨੇ। ਉਹ ਲੱਗ ਜੂ ਪਤਾ, ਉਹ ਫਤਿਹ।